ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਕੋਈ ਤੋਕੜ ਗੱਭਣ ਤੁਹਾਨੂੰ ਦਿਖਾਵਾਂਗੇ, ਕੋਈ ਸੂਈ ਵਿਖਾਉਣੀ ਆ ਤੇ ਕੋਈ ਗੱਭਣ ਤੁਹਾਨੂੰ ਦਿਖਾਉਣੀ ਆ ਤੇ ਸਾਰੀ ਵੈਰਾਈਟੀ ਤੁਹਾਨੂੰ ਦਿਖਾਵਾਂਗੇ ਤੇ ਭਾਅ ਨਿੱਕੇ ਨਿੱਕੇ ਤੁਹਾਨੂੰ ਦਿਖਾਉਣੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰਿਓ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦੇ ਇੱਕ।
9816965751।
ਠੀਕ ਹੈ। ਅੱਜ ਫਿਰ ਚਾਰ ਮੱਝਾਂ, ਅੱਜ ਵੈਰਾਈਟੀ ਸਾਰੀ ਫਿਰ।
ਚਾਰ ਮੱਝਾਂ, ਸਾਰੀ ਵੈਰਾਈਟੀ ਹੁੰਦੀ।
ਠੀਕ ਹੈ। ਤੇ ਪਹਿਲੇ ਨੰਬਰ ਵਾਲੀ ਸੂਈ ਜੇ?
ਇਹ ਵੀ ਸੂਈ ਨੂੰ 20 ਤੋਂ 25 ਦਿਨ ਹੋ ਗਏ ਜੀ।
ਅੱਛਾ, ਠੀਕ।
ਇਹ ਆਈ ਮੇਰੇ ਕੋਲ ਪਰਸੋਂ ਦੀ। ਦੁੱਧ ਨੂੰ ਇਹ 9 ਕਿਲੋ ਤੋਂ ਬਾਹਰ, ਪਰ ਇਹਨੇ ਸਾਡੇ ਕੋਲ ਆ ਕੇ ਦਿਲ ਹੀ ਨਹੀਂ ਲਾਇਆ।
ਅੱਛਾ
ਆ ਵੇਖੋ, ਲੱਪਾ ਜਿਹਾ ਲੱਗ ਗਈ ਆ।
ਅੱਛਾ, ਠੀਕ ਹੈ।
ਇਹਨੇ ਦਿਲ ਹੀ ਲਾ ਕੇ ਬੱਚੇ ਦਾ ਉਹਨਾਂ ਲਾਇਆ। ਬੱਚਾ ਜਦੋਂ ਮੈਂ ਲਈ ਨਾ ਤਾਂ ਬੜਾ ਠੀਕ ਹੀ, ਉਹਨਾਂ ਲਾਤਾ ਟੀਕਾ ਚਿੱਟਣ ਵਾਲਾ।
ਅੱਛਾ
ਮੈਂ ਕਿਹਾ ਲਾ ਦੋ, ਉਹਦੇ ਜ਼ਿਆਦਾ ਲਾਤਾ ਤੇ ਮੁੜ ਕੇ ਲਿਆਂਦਾ ਤੇ ਨਾਲ ਹੀ ਪਰ ਸਾਡੇ ਕੋਲ ਮਰ ਗਿਆ ਇੱਥੇ।
ਅੱਛਾ ਅੱਛਾ, ਠੀਕ ਹੈ।
ਹਾਂ,
ਤੇ ਹੁਣ ਪੱਕਾ ਦੁੱਧ ਕਿੰਨਾ ਜੇ?
ਪੱਕਾ ਦੁੱਧ ਭਾਈ ਹੁਣ ਸੱਤਾਂ ਤੋਂ ਬਾਹਰ ਹੀ ਹੋਊਗਾ, ਇਹ ਦਿਲ ਨਹੀਂ ਜੇ ਲਾਉਂਦੀ ਏ। ਰਹਿਣ ਦੇ। ਦੁੱਧ ਵੀ ਜੇ ਸੱਤਾਂ ਤੋਂ ਬਾਹਰ ਹੋਊ ਹੁਣ ਮੇਰੇ ਕੋਲ।
ਠੀਕ ਹੈ।
ਦੁੱਧ ਦਿਲ ਨਹੀਂ ਲਾਇਆ ਜਦੋਂ ਡੰਗਰ ਨੇ ਪੱਠੇ ਨਹੀਂ ਖਾਣੇ ਤੋਂ ਬਾਅਦ ਦਿਲ ਲਾਉਣਾ ਹੀ ਨਹੀਂ।
ਹਾਂਜੀ ਹਾਂਜੀ। ਉਸ ਤਰ੍ਹਾਂ ਇਹ ਆ ਕਿ ਪਿੱਠ ਪੁੜੇ ਦੀ ਚੰਗੀ ਆ, ਉਸ ਤਰ੍ਹਾਂ ਸਾਂਭੀ ਸੁੰਭੀ ਚੰਗੀ ਆ।
ਰਹਿਣ ਆਉਂਦੇ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਲਈ ਤੇ ਮੈਂ ਤਾਂ ਮਹਿੰਗੀ ਆ, ਪਰ ਦੇ ਦਾਂਗੇ 53,000 ਦੀ।
ਅੱਛਾ, 53,000 ਦੀ।
ਪਰ ਚੋਣ ਗਲਤ ਹੋਵੇ, ਚਵਾਈ ਗਲਤ ਹੋਵੇ, ਉਹਦੀ ਆਪਾਂ ਜ਼ਿੰਮੇਵਾਰ ਹੈ। ਦੁੱਧ 7 ਕਿਲੋ ਲੀਟਰ ਵਾਲਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂ, ਪਰ ਮਾਂ ਤਾਂ ਮੌਕੇ ਕਰਦਾ ਚਲੋ।
ਤੇ ਠੀਕ ਹੈ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ, ਤੇ ਆਹ ਕਿੰਨਾ ਕੁ ਟਾਈਮ ਖੜਦੀ ਜੇ ਵੀਰ ਜੀ?
ਇਹਨੇ 15 ਤੋਂ ਕੋਈ 20 ਦੇ ਲਾਗੇ ਜਾ ਕੇ ਲੈ ਜਾਂਦੇ। ਹਾਂ, ਦੁੱਧ ਭਾਈ ਘਰ ਵਾਲੇ ਜਾਂਦੇ ਆ 13 14 ਕਿਲੋ ਦਿੰਦੀ।
ਅੱਛਾ, ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਚਲੋ ਮੈਂ ਤਾਂ 12 ਕਿਲੋ ਕੱਢੀ ਆ ਵਧੀਆ, ਪਰ ਵੱਧ ਆਊਗਾ ਤੇ 13 14 ਕਿਲੋ ਬੰਨ ਵੱਲੋਂ ਤੇ ਥੱਲੇ ਪੂਰੀ ਬੰਦੀ ਪੁੰਦੀ ਹੈ।
ਬਾਕੀ ਅਜੇ ਭਰ ਜੂਗੀ ਥੱਲੇ ਪੂਰੀ ਹੈ ਨਾ।
ਹਾਂ,
ਖੋਲੋ ਹਾਂ ਫਿਰ ਤੋੜ ਦਈਏ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ।
ਇਹ ਭਾਈ ਕੱਲ ਐ ਦੀ ਤੇ ਐ ਮਾਝੀ ਸਾਈ ਪਾਈ ਕਿਸੇ ਦੋ ਦੀ।
ਬਾਕੀ ਬੇਲ ਬੁਲ ਚੰਗੀ ਹੈ ਤੇ ਉਸ ਤਰ੍ਹਾਂ ਵੀ ਸਾਂਭੀ ਸੁੰਭੀ ਚੰਗੀ ਹੈ ਜਿਹੜੀ। 15-20 ਦਿਨ ਸਾਂਭਣੀ ਪੈਣੀ ਕਿਸੇ ਵੀਰ ਨੂੰ।
ਪਰ ਭਾਈ ਇਹ 15 ਸਾਹਮਣੇ ਮੱਝ ਦੁੱਧ 13 14 ਕਿਲੋ ਚਵਾਈ ਹੋ ਆਰਾਮ ਨਾਲ।
ਹਾਂਜੀ ਹਾਂਜੀ।
ਸਾਂਭ ਹੁਣ ਆਪਾਂ ਸਾਂਭ ਸੂਮ ਛੱਡ ਕੇ ਦੇ ਦੇਣੀ ਆਪਾਂ।
ਸਾਂਭ ਛੱਡ ਕੇ ਕਰੀਏ ਮੁੱਲ ਇਹਦਾ ਜਾਇਜ਼ ਜਿਹਾ।
ਹਾਂ, ਇਹ ਭਾਈ ਦੇ ਦਾਂਗੇ 53,000 ਦੀ।
ਕਿੰਨਾ ਫਿਰ?
ਹਾਂ ਨਾ ਜੀ, ਹਾਂ ਛੋਟ ਕਰ ਦਾਂਗੇ।
53,000 ਦੀ। ਬਾਕੀ ਛੋਟ ਛਾੜ ਮੌਕੇ ਤੇ ਕਰ ਦੋਗੇ। ਠੀਕ ਹੈ। ਤੇ ਆ ਵੀ ਗੱਭਣ ਜੇ?
ਇਹ ਵੀ ਗੱਭਣ, ਇਹਦੇ 10 ਕਿ ਦਿਨ ਖੜਨੇ ਨੇ ਇਹਦੇ। ਇਹਦੇ ਕੋਲ ਲੱਥਣ ਦੀ ਹੋਵੇ ਬਹੁਤ ਦਿਨ।
ਠੀਕ ਹੈ।
ਹਾਂ, ਇਹ ਦੁੱਧ ਲਾਉਣ ਡਈ ਹੈ।
ਠੀਕ ਹੈ, ਲਾਈ ਪਈ ਹੈ ਇਹ ਵੀ।
ਹਾਂ।
ਤੇ ਤੋਰੋ ਫਿਰ ਇਹਨਾਂ ਨੂੰ।
ਹਾਂਜੀ, ਕਾਲੀ ਜਿਵੇਂ ਪੂਛ ਤੱਕ ਸਾਰੀ ਐ ਇੱਕ ਰੰਗ।
ਪੂਛ ਇਹਦੀ ਵੇਖ ਲਓ, ਇੱਡੀ ਕੀ ਆ, ਜਿੱਡੀ ਕੀ ਹੈਗੀ ਆ।
ਹਾਂ, ਇਹਦੀ ਭਾਈ ਆਪਾਂ ਜ਼ਿਆਦਾ ਨਹੀਂ ਘਰ ਵਾਲੇ ਦੀ 11 12 ਕਿਲੋ ਚੋਂਦੇ ਰਹੇ ਆ।
ਅੱਛਾ।
10 ਕਿਲੋ ਚਲੋ ਆਰਾਮ ਨਾਲ ਦੇਈ ਜਾਊ ਵਧੀਆ।
ਠੀਕ ਆ।
ਹਾਂ,
ਠੀਕ ਆ। ਤੇ
ਪੂਰੀ ਹੁਣ ਲੱਥਾਂ ਦੇਈ ਨੇ 10 ਕਿਲੋ ਦੇ ਖੜਨੇ ਆ।
ਬਾਕੀ ਪਿੱਠ ਪੁੜੇ ਦੀ ਚਲੋ ਇਹ ਵੀ ਠੀਕ ਹੈ।
ਦਸਾਂ ਤਾਂ ਭਾਈ ਦੋ ਚਾਰ ਦਿਨ ਵੱਧ ਘੱਟ ਵੀ ਖੜ ਸਕਦੀ ਕਿਸੇ ਨੇ, ਤਾਂ ਤੁਹਾਨੂੰ ਪਤਾ ਵਾ।
ਹਾਂਜੀ ਹਾਂਜੀ।
ਹਾਂ, ਤੁਹਾਨੂੰ ਪਤਾ ਅਸੀਂ ਕਿਹੜੀ ਹੱਥੀਂ ਕਰਾਈ ਹੈ, ਦੋ ਚਾਰ ਦਿਨ ਵੱਧ ਘੱਟ ਵੀ ਖੜ ਸਕਦੀ ਕਿਸੇ ਨੇ।
ਠੀਕ ਆ।
ਬਾਕੀ ਆਪਣੀ ਪਾਸ ਕਰਕੇ ਖੜਨ ਆਪਣੀ।
ਤੇ ਇਹਦਾ ਮੁੱਲ?
ਤੇ ਦੇ ਦਈਏ ਹਾਂ ਨਾ ਹੀ 53 ਦੀ ਵੀ।
ਇਹ ਪੱਕਾ 53 ਤੇ ਫਿਕਸ ਕਰਤਾ ਜੇ ਕੰਮ।
52 ਦੀ ਭਾਈ ਦੇ ਦਾਂਗੇ ਵੀ। ਬਾਕੀ ਮੌਕੇ ਤੇ ਮਾਨਤਾਨ ਵੀ ਕਰਾਂਗੇ ਵੀਰਾਂ ਦਾ।
ਠੀਕ ਹੈ। ਠੀਕ ਆ।
ਹਾਂ, ਮਾਨਤਾਨ ਵੀਰ ਦਾ ਕਰ ਦਾਂਗੇ, ਕੋਈ ਫੋਨ ਲਾਵੇ ਸਹੀ।
ਠੀਕ ਆ।
ਹਾਂ,
ਤੇ ਆ ਤੋਕੜ ਗੱਭਣ ਜੇ?
ਇਹ ਤੋਕੜ ਬਈ 8 ਮਹੀਨੇ ਦੀ ਗੱਭਣ ਜੇ, 3 ਕਿਲੋ ਦੁੱਧ ਦੇ ਕੋਲ।
ਅੱਛਾ।
ਹਾਂ
ਠੀਕ ਆ। 8 ਮਹੀਨੇ ਦੇ ਗੱਭਣ ਤੇ ਦੁੱਧ 3 ਕਿਲੋ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਇੱਕ ਭਾਈ ਇਹ ਨੌ ਦਾ ਮੜਿਆ ਵਧੀਆ, ਸ਼ਹਿਰੋਂ ਤੁਹਾਨੂੰ ਪਤਾ ਆਈਆਂ ਡੇਰੀ ਡੂਰੀ ਚੋਂ। ਆ ਨੌ ਮੜਿਆ ਪੈਰ ਜਿਹਾ ਵਧੀਆ, ਨੌ ਜਿਹਾ ਵਧੀਆ ਰਹੇ।
ਠੀਕ ਹੈ, ਡੇਅਰੀ ਚੋਂ ਇੱਕ ਪੈਰ ਦਾ ਨਹੁੰ ਵਧਿਆ ਜਿਹੜਾ ਇਹਦਾ। ਲੈ ਹਾਂਜੀ ਹਾਂਜੀ।
ਦੱਸਿਆ ਚੰਗਾ ਤਾਂ ਵੀਡੀਓ 'ਚ ਆਪਾਂ ਦੱਸ ਦੇਣਾ ਹੁਣ। ਉਹ ਤੈਨੂੰ ਨਹਾਉਣ ਤੇ ਨਹੀਂ ਲੱਗਾ ਇੱਧਰ ਆ। ਬਾਕੀ ਆ ਤੋਰਾ ਤੂੰ ਸਹੀ ਸਾਬ ਹੋਵੇ ਲੋ।
ਬਾਕੀ 8 ਮਹੀਨੇ ਦੀ ਗੱਭਣ ਆ ਤੇ ਹਜੇ ਵੀ ਦੁੱਧ 3 ਕਿਲੋ ਆ। ਇੱਥੋਂ ਇਹ ਪਤਾ ਲੱਗਦਾ ਵੀ ਇਹ ਦੁੱਧ ਜਿਹੜਾ ਲੰਮਾ ਦੁੱਧ ਦੇਣ ਵਾਲੀ ਆ।
ਭਾਈ ਦੁੱਧ ਇਹ ਵੀ 13 14। ਆ ਵੇਖੋ ਮਿਲਕ ਮੂਲ ਵੇਖੋ ਜੀ, ਆ ਲਾ ਵੇਖੋ ਗਾੜੀ।
ਹਾਂਜੀ। ਤੇ ਇਹਦਾ ਮੁੱਲ ਫਿਰ?
ਇਹ ਦੇ ਦਈਏ 43 ਦੇ ਦਈਏ ਵੀ।
43,000 ਦੀ।
ਹਾਂ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਆ।
ਹਾਂ,
ਠੀਕ ਹੈ। ਤੇ ਵੀਰ ਜੀ ਫਿਰ ਹੋਰ ਕੁਝ ਕਹਿਣਾ ਫਿਰ?
ਬਸ ਹੋਰ ਕੁਝ ਨਹੀਂ ਕਹਿਣਾ। ਬਾਕੀ ਆਹ ਮਈ ਵੀਰ ਜੀ, ਇੱਕ ਦੁੱਧ 10 ਕਿਲੋ ਸੀ, ਅੱਜ ਇਹਨੇ ਦਿਲ ਨਹੀਂ ਸਾਡੇ ਕੋਲ ਆਇਆ, ਸਾਹਮਣੇ ਵਾਲੀ ਦੋ ਚਾਰ ਦਿਨ ਜੇ ਬਸ।
ਬਾਕੀ ਅੱਛਾ, ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।